ਸਤਿ ਸ੍ਰੀ ਅਕਾਲ ਜੀ। ਜਿੰਨੇ ਵੀ ਭਰਾ penduzimidaar ਚੈਨਲ ਨੂੰ ਦੇਖ ਰਹੇ ਹੋ, ਸਾਰਿਆਂ ਦਾ ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਦੋਸਤੋ। ਇਸ ਵੀਡੀਓ ਦੌਰਾਨ ਆਪਾਂ ਤੁਹਾਨੂੰ ਦੋ ਮਾਰਵਾੜੀ ਵਛੇਰੇ ਦਿਖਾਉਣੇ ਆ, jora ਤੇ ਅਰਜਨ, ਜਿਨ੍ਹਾਂ ਦੇ ਵਿੱਚੋਂ ਜੋਰੇ ਦੀ ਸਟੱਡ ਸਰਵਿਸ ਓਪਨ ਕਰਨੀ ਆ ਤੇ ਜਿਹੜਾ ਆਹ ਅਰਜਨ ਵਛੇਰਾ ਗਾ, ਇਹ ਤੁਹਾਨੂੰ ਆਪਾਂ ਵੈਸੇ ਦਿਖਾਉਣਾ ਗਾ। ਸੋ ਦੋਸਤੋ, ਦੋ ਕੁ ਦਿਨ ਪਹਿਲਾਂ ਆਪਾਂ ਦੋ ਵਛੇਰੀਆਂ ਦੀ ਸੇਲ ਵਾਲੀਆਂ ਦੀ ਵੀਡੀਓ ਪਾਈ ਸੀਗੀ, ਇੱਕ ਨੁਕਰੀ ਸੀ, ਇੱਕ ਦੁਧੀਆ ਜੀ ਸੀਗੀ। ਉਸੇ ਫਾਰਮ ਦੇ ਉੱਤੇ ਪਿੰਡ ਭੈਣੀ ਬੜਿੰਗਾ ਬਾਈ ਬਲਵੰਤ ਦਾ ਫਾਰਮ ਆ, ਉੱਥੇ ਆ ਇਹ ਦੋਨੇ ਵਛੇਰੇ। ਪਹਿਲਾਂ ਆਪਾਂ ਇਸ ਵਛੇਰੇ ਬਾਰੇ ਗੱਲਬਾਤ ਕਰਦੇ ਹਾਂ, ਜੋਰੇ ਬਾਰੇ। ਇਹਦਾ ਜਿਹੜਾ ਖਾਨਦਾਨ ਆ ਦੋਸਤੋ, ਮਾਂ-ਬਾਪ ਵਾਲੀ ਸਾਈਡ ਤੋਂ ਦੋਨਾਂ ਪਾਸਿਆਂ ਤੋਂ ਇਹ ਅਲੀਸ਼ਾਨ ਬਲੱਡ ਲਾਈਨ ਦੇ ਵਿੱਚੋਂ ਆ ਜਾਂਦਾ। ਕੰਨਗੋ ਘੋੜੇ ਦਾ ਬੱਚਾ ਇਹ, ਗ੍ਰੇਟ ਗੈਂਬਲਰ ਦਾ ਪੋਤਾ ਗਾ ਤੇ ਅਲੀਸ਼ਾਨ ਦਾ ਪੜਪੋਤਾ ਗਾ ਦੋਸਤੋ। ਉਮਰ ਹੋ ਗਈ ਇਹਦੀ ਦੋ ਸਾਲ ਤੇ ਕੱਦ ਕਰ ਗਿਆ ਇਹ ਬਾਹਠ ਪਲੱਸ। ਇਹਦੀ ਮਾਂ ਵੀ ਅਲੀਸ਼ਾਨ ਬਲੱਡ ਲਾਈਨ ਦੇ ਵਿੱਚੋਂ ਹੀ ਆ ਘੋੜੀ, ਬਾਹਠ ਇੰਚ ਹਾਈਟ ਦੀ। ਸੋ ਤੁਸੀਂ ਵਛੇਰੇ ਦੀਆਂ ਬਣਤਰਾਂ ਚੈੱਕ ਕਰੋ ਯਾਰ, ਬਾਡੀ ਬਣਤਰ ਬਹੁਤ ਖੁੱਲ੍ਹੀ ਡੁੱਲੀ ਬਣ ਕੇ ਇਹਦੀ ਤਿਆਰ ਹੋਈ ਆ। ਸੋਹਣਾ ਬਹੁਤ ਆ, ਰੰਗਬਾਜ਼ ਘੋੜਾ ਗਾ ਤੇ ਉਮਰ ਦੇ ਹਿਸਾਬ ਨਾਲ ਹਾਲੇ ਇਹਨੇ ਕੱਦ ਕਾਠ ਵੀ ਹੋਰ ਕਰ ਜਾਣਾ। ਦੋ ਸਾਲ ਹਾਲੇ ਇਹਦੀ ਉਮਰ ਹੋਈ ਆ, ਬਾਹਠ ਪਲੱਸ ਹਾਈਟ ਕਰ ਗਿਆ। ਮਾਰਕਿੰਗ ਬੜੀ ਪਿਆਰੀ ਆ ਇਹਦੀ, ਕੰਨਾਂ ਕੁੰਨਾਂ ਦਾ ਸ਼ੌਕੀਨ ਆ, ਅਗਰੈਸ਼ਨ ਵੀ ਫੁੱਲ ਆ ਵਛੇਰੇ ਦੇ ਵਿੱਚ। ਇਹਦੇ ਤਿੰਨ ਪੈਰ ਚਿੱਟੇ ਆ, ਮੱਥੇ ਤੇ ਪ੍ਰੋਪਰ ਬਲੇਜ ਆ। ਬਾਕੀ ਬਾਡੀ ਸਟਰਕਚਰ ਤੁਸੀਂ ਇਹਦਾ ਚੈੱਕ ਕਰੋ। ਤੇ ਸਭ ਤੋਂ ਵੱਡੀ ਗੱਲ ਆ ਜਿਹੜੀ, ਬਾਈ ਬਲਵੰਤ ਨੇ ਇਹਦੀ ਫੀਸ ਬਹੁਤ ਨੋਰਮਲ ਘੱਟ ਤੋਂ ਘੱਟ ਰੱਖੀ ਆ, ਜਿਹੜੀ ਗਿਆਰਾਂ ਹਜ਼ਾਰ ਰੁਪਈਆ ਦੋਸਤੋ। ਸੋ ਬਲੱਡ ਲਾਈਨ ਬੜੀ ਚੰਗੀ ਆ ਵਛੇਰੇ ਦੀ ਤੇ ਇਸ ਚੀਜ਼ ਦਾ ਤੁਸੀਂ ਫਾਇਦਾ ਚੱਕ ਲਓ। ਪਿੰਡ ਮੈਂ ਤੁਹਾਨੂੰ ਦੱਸਾਂ ਬਾਈ ਦਾ ਜਿਹੜਾ ਭੈਣੀ ਬੜਿੰਗਾ ਪਿੰਡ ਆ, ਰਾਏਕੋਟ ਦੇ ਬਿਲਕੁਲ ਨੇੜੇ ਰਹਿ ਜਾਂਦਾ ਇਹ, ਪੰਜ ਕੁ ਕਿਲੋਮੀਟਰ ਦੂਰ ਆ ਰਾਏਕੋਟ ਤੋਂ। ਜਦੋਂ ਆਪਾਂ ਮਲੇਰਕੋਟਲਾ ਬੰਨੀ ਨੂੰ ਜਾਂਦੇ ਆ, ਉਸ ਰੋਡ ਦੇ ਉੱਤੇ ਪਿੰਡ ਪੈ ਜਾਂਦਾ। ਸੋ ਸਟੱਡ ਸਰਵਿਸ ਵਾਸਤੇ jora ਓਪਨ ਕਰਤਾ। ਤੇ ਜਿਹੜਾ ਦੂਜਾ ਵਛੇਰਾ ਮਿੱਤਰੋ ਆਹਾ, ਇਹ ਰਤਨਾਕਰ ਬਲੱਡ ਲਾਈਨ ਦੇ ਵਿੱਚੋਂ ਆ ਪਿਓ ਵਾਲੇ ਪਾਸਿਓਂ ਤੇ ਮਾਂ ਇਹਦੀ ਮੱਜੂ ਕੇ ਬਲੱਡ ਲਾਈਨ ਚੋਂ ਆ। ਰਤਨਾਕਰ ਦਾ ਇਹ ਪੋਤਾ ਦੋਸਤੋ ਤੇ ਨਵਾਬ ਘੋੜੇ ਦਾ ਬੱਚਾ ਗਾ। ਇਹਦਾ ਨਾਮ ਬਾਈ ਨੇ ਰੱਖਿਆ ਅਰਜਨ। ਇਹਦੀ ਹਾਈਟ ਆ ਜਿਹੜੀ ਤਰੇਹਠ ਇੰਚ ਆ ਤੇ ਉਮਰ ਹਾਲੇ ਇਹਦੀ ਇੱਕੀ ਮਹੀਨੇ ਆ। ਮੱਥਿਓਂ ਇਹ ਤਿਲਕ ਤੋੜਾ, ਬਾਕੀ ਰੰਗ ਇਹਦਾ ਵੀ ਕਾਲਾ। ਸੋ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਹਦੀ ਵੀ ਸਟੱਡ ਸਰਵਿਸ ਮਿਲੂਗੀ, ਪਰ ਹਾਲੇ ਵਛੇਰਾ ਨਿਆਣਾ ਗਾ। ਮਾਂ ਇਹਦੀ ਚੌਂਹਠ ਇੰਚ ਹਾਈਟ ਦੀ ਘੋੜੀ ਆ, ਮੱਜੂ ਕੇ ਲਾਈਨ ਵਾਲੇ ਬੁਲੰਦ ਦੀ ਆ ਉਹ। ਸੋ ਖਾਨਦਾਨ ਇਸ ਵਛੇਰੇ ਦਾ ਵੀ ਬੜਾ ਵਧੀਆ ਹੈਗਾ ਤੇ ਬਾਈ ਬਲਵੰਤ ਨੂੰ ਬੜਾ ਸ਼ੌਂਕ ਆ। ਵੈਸੇ ਤਾਂ ਬਾਈ ਬਾਹਰ ਬੈਠਾ ਗਾ ਅਮਰੀਕਾ ਦੇ ਵਿੱਚ, ਪਰ ਬਾਈ ਨੇ ਫਾਰਮ ਦੇ ਉੱਤੇ ਬਹੁਤ ਚੰਗੇ ਚੰਗੇ ਜਾਨਵਰ ਰੱਖੇ ਵੇ ਆ।
ਤੇ ਕਿਸੇ ਟਾਈਮ ਜਦੋਂ ਬਾਈ ਛੁੱਟੀ ਛਾਟੀ ਆਇਆ, ਆਪਾਂ ਬਾਈ ਦੇ ਨਾਲ ਤੁਹਾਡੀ ਇੰਟਰਵਿਊ ਵੀ ਕਰਾਵਾਂਗੇ, ਮੁਲਾਕਾਤ ਕਰਾਂਗੇ ਬਾਈ ਦੇ ਨਾਲ। ਤੇ ਆ ਬਾਈ ਦੇ ਕੰਟੈਕਟ ਨੰਬਰ ਦੇ ਤੇ ਆਪਾਂ, WhatsApp number ਨੇ ਇਹ, WhatsApp calling ਹੋਊਗੀ। ਜਿਹੜੇ ਵੀ ਕਿਸੇ ਭਰਾ ਨੇ ਐਸ ਜੋਰੇ ਦੀ ਸਟੱਡ ਸਰਵਿਸ ਲੈਣੀ ਆ ਤੇ ਬਾਈ ਫੋਨ ਲਾ ਲਿਓ ਬਾਈ ਨੂੰ। ਨੰਬਰ ਆਪਾਂ ਜਿਹੜੇ ਦੋਨੇ ਵੀ ਦਿੱਤੇ ਆ ਨਾ, WhatsApp number ਨੇ, ਕਿਤੇ ਸਿੱਧਾ ਨਾ ਫੋਨ ਲਾਈ ਜਾਇਓ, ਤੇ ਬਾਈ ਨੂੰ ਜਦੋਂ ਮਰਜ਼ੀ ਤੁਸੀਂ ਕਾਲ ਕਰ ਲਿਓ। ਹਾਂ, ਥੋੜ੍ਹਾ ਜਿਹਾ ਟਾਈਮ ਦੇਖ ਕੇ ਲਾ ਲਿਓ, ਜਿਵੇਂ ਆਪਣਾ ਉਧਰ ਸਵੇਰੇ ਸ਼ਾਮ ਟਾਈਮ ਦਾ ਫਰਕ ਹੁੰਦਾ, ਉਲਟ ਹੁੰਦਾ ਟਾਈਮ। ਤੇ ਬਛੇਰੇ ਦੋਨੇ ਬੜੇ ਚੰਗੇ ਆ। ਇਹਦੀ ਸਟੱਡ ਸਰਵਿਸ ਓਪਨ ਕਰਤੀ, ਫੀਸ ਗਿਆਰਾਂ ਹਜ਼ਾਰ ਰੁਪਈਆ ਰੱਖੀ ਆ ਜੋਰੇ ਦੀ। ਕਨਗੋ ਦਾ ਬੱਚਾ ਇਹ, ਗ੍ਰੇਟ ਗੈਂਬਲਰ ਦਾ ਪੋਤਾ ਤੇ ਅਲੀਸ਼ਾਨ ਦਾ ਪੜਪੋਤਾ। ਬਾਕੀ ਯਾਰ ਤੁਸੀਂ ਮਾਰਕਿੰਗ ਚੈੱਕ ਕਰੋ, ਕੰਨ ਕੁੰਨ ਬਹੁਤ ਜ਼ਿਆਦਾ ਛੋਟਾ, ਕੁੰਡੀ ਵਾਲਾ ਪਟਾ ਬਹੁਤ ਸੋਹਣਾ ਗਾ, ਤਿੰਨ ਪੈਰ ਚਿੱਟੇ ਆ। ਸੋ ਬਾਈ ਨੂੰ ਵੀ ਦਿਓ ਸੇਵਾ ਦਾ ਮੌਕਾ। ਤੇ ਇਸ ਘੋੜੇ ਦਾ ਜਿਵੇਂ ਖਾਨਦਾਨ ਚੰਗਾ ਨਾ, ਰਿਜ਼ਲਟ ਬੜੇ ਚੰਗੇ ਆਉਣਗੇ ਇਹਦੇ। ਸੋ ਫੀਸ ਵੀ ਬੜੀ ਨਾਰਮਲ ਰੱਖੀ ਆ, ਗਿਆਰਾਂ ਹਜ਼ਾਰ ਰੁਪਈਆ ਘੱਟ ਤੋਂ ਘੱਟ ਫੀਸ ਆ। ਮਾਰਵਾੜੀ ਘੋੜਿਆਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕਿਸੇ ਘੋੜੇ ਦੀ ਇੰਨੀ ਘੱਟ ਫੀਸ ਹੋਊਗੀ। ਸੋ ਬਾਈ ਨੂੰ ਕਾਲ ਕਰ ਲਿਓ ਤੇ ਭੈਣੀ ਵੜਿੰਗਾ ਜਾ ਕੇ ਤੁਸੀਂ ਇਹ ਵਛੇਰਾ ਦੇਖ ਵੀ ਸਕਦੇ ਹੋ ਮਿੱਤਰੋ। ਇਸੇ ਤਰ੍ਹਾਂ ਆਪਣੇ PENDU ZIMIDAAR ਚੈਨਲ ਤੇ ਪੇਜ ਨੂੰ, ਫੇਸਬੁੱਕ ਪੇਜ ਨੂੰ ਸਪੋਰਟ ਕਰਦੇ ਰਹੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਤੇ ਤਾਂ ਕਿ ਸਾਡੀ ਵੀ ਹੌਸਲਾ ਅਫਜ਼ਾਈ ਹੋ ਸਕੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੋਰ ਵੀ ਤੁਹਾਨੂੰ ਚੰਗੇ ਜਾਨਵਰ ਦਿਖਾਉਂਦੇ ਰਹੀਏ। ਮਿੱਤਰੋ, ਜੁੜੇ ਰਹੋ PENDU ZIMIDAAR ਨਾਲ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।